ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਅਨੰਦਪੁਰ ਸਾਹਿਬ, ਸ੍ਰੀ ਕੀਰਤਪੁਰ ਸਾਹਿਬ ਆਪਾਂ ਪਹੁੰਚੇ ਹਾਂ। ਸੋ ਸੰਗਤਾਂ ਬਹੁਤ ਹੀ ਇਸ਼ਨਾਨ ਕਰ ਰਹੀਆਂ ਨੇ। ਸੋ ਕਰਦੇ ਹਾਂ ਗੱਲਬਾਤ, ਵੱਡੀ ਨਹਿਰ ਦੇ ਉੱਪਰ ਖਲੋਤੇ ਹਾਂ ਸਰੋਵਰ ਦੇ ਨਜ਼ਦੀਕ। ਸੋ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਹੋਲੇ ਮਹੱਲੇ ਤੇ ਪਹੁੰਚੇ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਨੇ। ਸੋ ਹੋਲੇ ਮਹੱਲੇ ਦੇ ਸੰਬੰਧ 'ਚ ਆਪਾਂ ਸਵਾਲ ਕਰਦੇ ਇਹਨਾਂ ਦਾ ਲੱਗੇ ਆ ਜੀ ਥੋੜਾ। ਸੋ ਨੌਜਵਾਨ ਇਸ਼ਨਾਨ ਕਰਨ ਦੇ ਨਾਲ ਗਿੱਲੀਆਂ ਹੋ ਗਈਆਂ ਨੇ ਕਿਤੇ ਨਾ ਕਿਤੇ। ਸੋ ਕਰਦੇ ਹਾਂ ਵੀਰ ਜੀ, ਕੀ ਨਾਮ ਤੁਹਾਡਾ?
ਸੁਖਮਨਦੀਪ ਸਿੰਘ ਜੀ।
ਕਿੱਥੋਂ ਆਏ ਹੋ?
ਹਰੀਕੇ ਪੱਤਨ ਤੋਂ।
ਹਰੀਕੇ ਪੱਤਨ ਤੋਂ।
ਹਾਂਜੀ।
ਹੋਲੇ ਮਹੱਲੇ ਤੇ ਪਹੁੰਚੇ ਹੋ?
ਹਾਂਜੀ ਹਾਂਜੀ, ਹੋਲੇ ਮਹੱਲੇ ਤੋਂ।
ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ?
ਇਹਨਾਂ ਨੂੰ ਜੀ ਪਤਾ।
ਚਲੋ ਨਹੀਂ ਪਤਾ ਕੋਈ ਗੱਲ ਨਹੀਂ। ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸ ਦਿਓ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ।
ਪੰਜ ਪਿਆਰਿਆਂ ਦੇ ਨਾਮ?
ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਚਲੋ ਕੋਈ ਗੱਲ ਨਹੀਂ, ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਓਕੇ ਜੀ।
ਹਾਂ, ਖਾਲਸਾ ਜੀ ਇੱਧਰ ਆਓ ਲਾਗੇ ਮੇਰੇ। ਆ ਜਾ, ਆ ਜਾ ਮੇਰਾ ਪੁੱਤ। ਚਲੋ ਕੋਈ ਗੱਲ ਨਹੀਂ, ਇਹ ਨਹੀਂ ਮਨਾਉਣਾ ਚਾਹੁੰਦੇ। ਖਾਲਸਾ ਜੀ, ਤੁਸੀਂ ਵੀ ਦਸਤਾਰ ਸਜਾਉਣ ਲੱਗੇ ਹੋ। ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ, ਇੱਧਰ ਗੱਲ ਕਰੋ ਯਾਰ। ਹਾਂਜੀ, ਚਲੋ ਸਿੱਖਾਂ ਦੇ ਬੱਚੇ ਜ਼ਰੂਰ ਇਸ ਚੀਜ਼ ਦੀ ਨੌਲੇਜ ਜ਼ਰੂਰ ਲੈਣੀ ਮੇਰੇ ਪੁੱਤ। ਹੈਂ, ਚਲੋ ਆਓ ਅੱਗੇ ਕਰਦੇ ਹਾਂ ਗੱਲਬਾਤ। ਸੋ ਹੋਰ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਆ ਸਾਡੇ ਨਾਲ ਮੌਜੂਦ ਨੇ। ਇੱਧਰ ਨੂੰ ਧਿਆਨ ਕਰੋ ਯਾਰ ਇੱਕ ਮਿੰਟ। ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਹਾਂਜੀ ਬਾਬਾ ਜੀ, ਸਾਰੇ ਸਿੰਘ ਜਿਹੜੀਆਂ ਦਸਤਾਰਾਂ ਸਜਾ ਰਹੇ ਨੇ। ਇੱਕ ਹੋਰ ਖਾਲਸਾ ਜੀ ਸਾਡੇ ਲਾਗੇ ਨੇ, ਸੋ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਹੈ?
ਵਾਹਿਗੁਰੂ ਜੀ, ਹੋਲੀ ਇੱਕ ਦਿਨ ਹੋਲਾ ਮਹੱਲਾ ਤੋਂ ਪਹਿਲਾਂ ਇੱਕ ਦਿਨ ਹੋਲੀ ਆਉਂਦੀ ਹੈ, ਉਹ ਤੇ ਮਨੋਰੰਜਨ ਵਾਸਤੇ ਰੰਗਾਂ ਦੇ ਨਾਲ ਖੇਡੀ ਜਾਂਦੀ ਹੈ।
ਹਾਂਜੀ ਹਾਂਜੀ।
ਸਾਈਡ।
ਨਹੀਂ, ਮਨਾਇਆ ਕਿਉਂ ਜਾਂਦਾ, ਕਿਸ ਤਰੀਕੇ ਨਾਲ ਮਨਾਇਆ ਜਾਂਦਾ ਜਾਂ ਇਸ ਦੇ ਪਿੱਛੇ ਦਾ ਕਾਰਨ ਕੀ ਹੈ? ਚਲੋ ਕੋਈ ਗੱਲ ਨਹੀਂ, ਉਹ ਵੀ ਦੱਸਾਂਗੇ ਤੁਹਾਨੂੰ। ਪਹਿਲਾਂ ਆਪਾਂ ਹੋਰ ਵੀ ਸੰਗਤਾਂ ਦੀ ਜਿਹੜੇ ਆ ਵਿਊ ਲੈ ਲਈਏ ਜ਼ਰੂਰ। ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ?
ਵਿਊ ਦੇਣਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ ਜੀ। ਬਾਬਾ ਜੀ, ਇਹ ਕਿੱਥੋਂ ਆਏ ਹੋ ਜੀ?
ਅਸੀਂ ਆਏ ਹਾਂ ਅਜਨਾਲਾ ਤੋਂ।
ਅਜਨਾਲਾ ਤੋਂ।
ਹਾਂਜੀ।
ਉਹ ਪਤਾ ਕਿ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ?
ਇਹ ਵਾਹਿਗੁਰੂ ਇਹ ਆਏ ਸਿਆਣਿਆਂ, ਸਾਨੂੰ ਨਹੀਂ ਇਹ ਬਾਰੇ ਪਤਾ।
ਤੁਹਾਡੇ ਤੋਂ ਵੱਡਾ ਸਿਆਣਾ ਕੌਣ ਆ?
ਨਹੀਂ, ਅਸੀਂ ਆਏ ਪਰ ਜ਼ਰੂਰ, ਪਰ ਇਹ ਜਾਣਕਾਰੀ ਨਹੀਂ ਦਿੱਤੀ ਹੈਗੀ।
ਅੱਛਾ, ਚਲੋ ਕੋਈ ਚਾਰ ਚਾਰ ਸਾਹਿਬਜ਼ਾਦਿਆਂ ਦੇ ਨਾਮਾਂ ਦਾ ਪਤਾ?
ਹਾਂਜੀ। ਨਹੀਂ। ਹਾਂਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮਾਂ ਦਾ।
ਆ ਗੁਲਜ਼ਾਰ ਤੇ ਫਤਿਹ ਸਿੰਘ, ਅਜੀਤ ਸਿੰਘ ਤੇ ਅਜੀਤ ਸਿੰਘ, ਜੁਝਾਰ ਸਿੰਘ, ਗੁਲਜ਼ਾਰ ਸਿੰਘ, ਜੋਰਾ।
ਪੰਜ ਪਿਆਰਿਆਂ ਦੇ ਨਾਮ?
ਨਹੀਂ, ਉਹ ਨਹੀਂ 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 ਨਹੀਂ।
ਹਾਂਜੀ, ਇੱਧਰ ਕਰ ਲੈਣੇ ਗੱਲ। ਪੰਜਾਂ ਪਿਆਰਿਆਂ ਦਾ ਨਾਮ ਦੱਸੋ।
ਨਹੀਂ ਬਾਬਾ ਜੀ, ਨਹੀਂ।
ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ?
ਇਹ ਤੇ ਜੀ ਅਸੀਂ ਅਸੀਂ ਇੱਥੇ ਬੱਚੇ ਆ, ਪਰ ਅਸੀਂ।
ਕੋਈ ਗੱਲ ਨੀ। ਫਤਿਹ ਜੀ, ਫਤਿਹ ਅਕਾਲ। ਆਓ ਵੀ ਇੱਧਰ ਆਓ, ਮੁੰਡਿਆਂ ਨਾਲ ਕਰਦੇ ਗੱਲਬਾਤ। ਓ ਜਵਾਨੋ, ਇੱਧਰ ਆਓ ਮੇਰੇ ਪੁੱਤ।
ਹੋਲਾ ਮਹੱਲਾ
ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ?
ਇਹ ਹੀ ਦੱਸੂਗਾ ਮੇਰਾ ਭਤੀਜਾ।
ਹੋਲਾ ਮਹੱਲਾ ਸ੍ਰੀ ਵਾਹਿਗੁਰੂ ਖਾਲਸਾ ਜੀ ਦੀ ਹੋਲੀ ਦੇ।
ਨਹੀਂ, ਪੰਜਾਂ ਪਿਆਰਿਆਂ ਦਾ ਨਾਮ ਦੱਸ।
ਪੰਜ ਪਿਆਰੇ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਤੇ ਅਜੀਤ ਸਿੰਘ ਜੀ, ਜੁਝਾਰ ਸਿੰਘ।
ਇਹ ਚਾਰ ਸਾਹਿਬਜ਼ਾਦਿਆਂ ਦੇ ਨਾਮ ਆ ਪੰਜਾਂ ਪਿਆਰਿਆਂ ਦੇ।
ਪੰਜ ਪਿਆਰੇ ਭਾਈ ਮੋਹਕਮ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ।
ਭਾਈ ਸਾਈਡ ਤੇ। ਹਾਂਜੀ।
ਚਲੋ ਕੋਈ ਗੱਲ ਨਹੀਂ, ਇਹ ਚੀਜ਼ ਦੀ ਆਪਾਂ ਸਿੱਖਿਆ ਜ਼ਰੂਰ ਲੈਣੀ। ਹਾਂਜੀ, ਆਉਣ ਵਾਲੇ ਸਮੇਂ 'ਚ ਪੂਰੀ ਤਿਆਰੀ 'ਚ ਆਉਣਾ ਵਾ। ਸੋ ਹੋਰ ਵੀ ਸੰਗਤਾਂ ਦੇ ਸਾਡੇ ਨਾਲ ਆਓ, ਕਰਦੇ ਆ ਗੱਲਬਾਤ। ਅਸੀਂ ਪੁੱਛਣਾ ਸਰਪੰਚ ਸਾਹਿਬ, ਸਰ ਸੈਲਫੀਆਂ ਬਾਅਦ ਚ ਲਿਓ, ਇੱਧਰ ਧਿਆਨ ਕਰਿਓ ਇੱਕ ਮਿੰਟ। ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਤਰੀਕ ਨਹੀਂ ਪੁੱਛਣੀ। ਖੁਸ਼ੀ ਕਾਹਤੋਂ? ਪੰਜਾਂ ਪਿਆਰਿਆਂ ਦੇ ਨਾਮ ਦੱਸ ਦਿਓ। ਪੰਜਾਂ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ ਦੱਸ ਦਿਓ।
ਚਾਰ ਸਾਹਿਬਜ਼ਾਦਾ ਨਾਂ ਹੈ।
ਆਪਣਾ ਹੀ ਦੱਸ ਦੇ। ਚਲੋ ਕੋਈ ਗੱਲ ਨਹੀਂ, ਹੋਰ ਵੀ ਪੁੱਛਦੇ ਆ। ਹਾਂਜੀ ਨੌਜਵਾਨ,
ਆ ਆ ਆ ਆ ਜਾ।
ਆ ਇੱਕ ਮਿੰਟ, ਇੱਕ ਮਿੰਟ। ਆਏ ਕਿੱਥੋਂ? ਅੰਮ੍ਰਿਤਸਰ ਤੋਂ ਆਏ? ਅਜਨਾਲਾ ਏਰੀਆ ਜਾਂ ਖਾਸ ਅੰਮ੍ਰਿਤਸਰ?
ਹਾਂਜੀ ਹਾਂਜੀ,
ਅਜਨਾਲਾ। ਤੇਰਾ ਭਿੰਡੀਆਂ ਪਿੰਡ ਪੈਂਦਾ? ਓਏ ਸ਼ਾਬਾਸ਼ ਸ਼ੇਰ ਦੇ, ਬੜੀ ਦੂਰੋਂ ਆਏ ਹੋ। ਸੋ ਆਓ ਕਰਦੇ ਹਾਂ ਗੱਲਬਾਤ, ਹੋਰ ਵੀ ਨੌਜਵਾਨ ਹੈ, ਪਰ ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਸਾਈਡ ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਗੱਲ ਕੀ ਤੂੰ ਦੱਸੀ ਜਾ।
ਗੱਲ ਕੁਛ ਨਹੀਂ, ਕੀ ਨਾਮ ਆਪਣਾ?
ਦਵਿੰਦਰ ਸਿੰਘ।
ਕਿੱਥੋਂ ਆਏ ਹੋ?
ਇਹ ਅੰਮ੍ਰਿਤਸਰ ਤੋਂ ਅਜਨਾਲਾ ਏਰੀਆ
ਏਰੀਆ ਬਾਰਡਰ ਅੰਮ੍ਰਿਤਸਰ
ਬਾਰਡਰ ਏਰੀਆ ਤੋਂ ਆਏ ਹੋ।
ਹਾਂਜੀ।
ਬਾਰਡਰਾਂ ਦੇ ਗਾਣੇ ਵੀ ਬੜੇ ਆਉਂਦੇ ਆ।
ਜੋਗਰ।
ਠੀਕ ਹੈ, ਚਲੋ ਪੰਜਾਂ ਪਿਆਰਿਆਂ ਦਾ ਨਾਮ ਦੱਸ ਦਿਓ।
ਪੰਜਾਂ ਪਿਆਰੇ ਨੇ।
ਚਾਰ ਸਾਹਿਬਜ਼ਾਦਿਆਂ ਦੇ ਦੱਸ ਦਿਓ।
ਮੇਰੀ ਭਾਈ ਆਪਣਾ ਨਾਮ ਜਹਾਜ਼ ਸਿੰਘ, ਫਤਿਹ ਸਿੰਘ, ਅਜੀਤ ਸਿੰਘ।
ਅੱਛਾ, ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ?
ਜ਼ੋਰਾਵਰ ਅਜੀਤ ਸਿੰਘ।
ਆਏ ਹੋ ਵੀਰ ਨੇ। ਆ ਜਾਓ ਵੀਰ ਜੀ, ਆ ਜਾਓ,
ਐਨਕਾਂ ਵਾਲੇ ਨੂੰ ਪਤਾ ਹੀ।
ਆ ਜਾਓ। ਐਨਕ ਬਾਬੂ ਪਰਮ, ਇੱਧਰ ਆ ਜਾਓ।
ਇੱਥੇ ਲਾ।
ਚਲੋ ਟੌਰ ਪ੍ਰਧਾਨ ਸਾਹਿਬ ਨੇ ਟੌਰ ਪੂਰੀ ਕੱਢੀ, ਐਨਕਾਂ ਲਾਈਆਂ ਵਾ। ਕੀ ਨਾਮ ਆਪਣਾ?
ਰੂਮ ਸਿੰਘ।
ਕਿੱਥੋਂ ਆਏ ਹੋ? ਅੱਛਾ, ਭਿੰਡੀਆਂ ਅਜਨਾਲੇ ਤੋਂ। ਇਹ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਅਰੇ ਹੋ ਭਰਾ,
ਕਿੰਨੀ ਕੁ ਬਾਤ ਤੇਰੀ ਕਾਲੀ ਸਾਫ ਹੈ ਕਿ ਮੇਰੀ?
ਚਾਰ ਸਾਹਿਬ ਦਾ ਠੀਕ ਨਾ ਜਾ ਲੰਘ ਦਸੰਬਰ ਮਹੀਨਾ ਹੀ।
ਨਹੀਂ, ਤੇਰੀ ਮਾੜੀ ਕਾਲੀ।
ਪੰਜਾਂ ਪਿਆਰਿਆਂ ਦਾ ਨਾਮ ਦੱਸ।
ਇਧਰ ਕੀ ਵਿਆਹ ਭਾਦਾ ਤੁਹਾਡੇ।
ਉਹ ਉਹ ਨਾਮ ਲੱਗ ਸਿੰਘ।
ਚਾਰ ਸਾਹਿਬ ਜਾ ਆ ਤੇਰੀ ਕਾਲੀ। ਇਧਰ ਵੇਖ, ਇਧਰ ਵੇਖ। ਜੋਰਾਵਰ ਪੰਦਰਾਂ ਮਾਰਚ।
ਸੋ ਆ ਜਾਓ, ਹੋਰ ਵੀ ਅੱਗੇ ਨੌਜਵਾਨ ਨੇ, ਸੋ ਕਰਦੇ ਹਾਂ ਗੱਲਬਾਤ। ਆ ਜਾਓ, ਆ ਜਾਓ, ਆ ਜਾਓ ਤੁਸੀਂ ਵੀ। ਸੋ ਕਾਫੀ ਹੱਦ ਤੱਕ ਲੋਕਾਂ ਨੇ ਇੱਕ ਹੋਲੇ ਮਹੱਲੇ ਨੂੰ ਜਿਹੜਾ ਮਨੋਰੰਜਨ ਦਾ ਸਾਧਨ ਬਣਾ ਲਿਆ ਆ ਔਰ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਖੱਟੇ ਪਰਨੇ ਜ਼ਰੂਰ ਬੰਨੇ ਹੋਏ ਨੇ, ਪਰ ਇਸ ਚੀਜ਼ ਬਾਰੇ ਨੌਲੇਜ ਕਿਸੇ ਹੀ ਵਿਰਲੇ ਜਿਹੜੇ ਨੌਜਵਾਨ ਨੂੰ ਆ। ਤਾਂ ਹੋਰ ਵੀ ਕਰਦੇ ਹਾਂ ਗੱਲਬਾਤ, ਬਹੁਤ ਸਿੱਖ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ, ਸੋ ਕਰਦੇ ਹਾਂ ਗੱਲਬਾਤ, ਉਹ ਚੱਲਦੇ ਅੱਗੇ। ਕਾਰਨ ਕੀ ਹੈ ਇਸ ਚੀਜ਼ ਦਾ? ਪ੍ਰਚਾਰਕਾਂ 'ਚ ਕਮੀ ਰਹਿ ਗਈ ਕਿਤੇ ਨਾ ਕਿਤੇ ਜਾਂ ਕਿੱਥੇ ਕਮੀ ਰਹਿ ਗਈ, ਇਸ ਚੀਜ਼ ਦੀ ਆਪਾਂ ਖੋਜ ਜ਼ਰੂਰ ਕਰਾਂਗੇ। ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਭਾਜੀ? ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਕੀ ਨਾਮ ਤੁਹਾਡਾ? ਉੱਚੀ ਬੋਲੋ, ਕੀ ਨਾਮ ਆ? ਸ਼ਮਸ਼ੇਰ ਸਿੰਘ। ਕਿੱਥੋਂ ਆਏ ਹੋ? ਮਾਨੇ ਅੰਮ੍ਰਿਤਸਰ ਤੋਂ ਆਏ ਤਾਂ ਸਾਰੇ ਤਰਨ ਤਾਰਨ ਦੀ ਧਰਤੀ ਤੋਂ, ਅੰਮ੍ਰਿਤਸਰ ਦੀ ਧਰਤੀ ਤੋਂ, ਪਰ ਤੁਹਾਨੂੰ ਇੰਨਾ ਨਹੀਂ ਪਤਾ। ਪੰਜਾਂ ਪਿਆਰਿਆਂ ਦੇ ਨਾਮ ਦੱਸ ਦਿਓ, ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਯਾਦ ਕਰਨੇ ਗਾਂਹ ਤੋਂ ਸਾਰੇ। ਚਲੋ, ਚਾਰ ਸਾਹਿਬਜ਼ਾਦਿਆਂ ਦੇ ਨਾਮ ਠੀਕ ਬੋਲੇ, ਪਰ ਫਿਰ ਵੀ ਲੜੀਵਾਰ ਨਹੀਂ ਬੋਲੇਗੇ। ਉਹ ਵੀ ਜ਼ਰੂਰ ਤੁਸੀਂ ਚੈੱਕ ਕਰਨਾ। ਆਉਣ ਵਾਲੇ ਸਮੇਂ 'ਚ ਗੁਰਬਾਣੀ ਕੰਠ ਕਰਨੀ ਬਹੁਤ ਜ਼ਰੂਰੀ ਹੈ। ਬਹੁਤ ਵੱਡੀਆਂ ਭਵਿੱਖਬਾਣੀਆਂ ਹੋ ਚੁੱਕੀਆਂ, ਤੁਹਾਨੂੰ ਪਤਾ ਨਾ, ਖਾਸ ਕਰਕੇ ਤੁਹਾਡੇ ਵਾਲੀ ਸਾਈਡ ਤੋਂ ਕੰਮ ਸ਼ੁਰੂ ਹੋਣਾ, ਅੰਮ੍ਰਿਤਸਰ ਤਰਨਤਾਰਨ ਤੋਂ ਹੀ ਪਹਿਲ ਹੋਣੀ ਇਸ ਗੱਲ ਦੀ। ਸੋ ਆਓ ਕਰਦੇ ਹਾਂ ਗੱਲਬਾਤ ਹੋਰ ਥੋੜੀ ਵੱਧ ਉਮਰ ਦੇ ਨੌਜਵਾਨਾਂ ਦੇ ਨਾਲ। ਸੋ ਹੋਰ ਵੀ ਇੱਧਰ ਦੀ ਸਾਈਡ ਆ ਰਹੇ ਨੇ, ਮੇਰੇ ਬਾਣਿਆਂ ਦੇ ਵਿੱਚ ਵੀ ਫੌਜਾਂ ਦਿਖ ਰਹੀਆਂ ਨੇ। ਸੋ ਕਰਦੇ ਹਾਂ ਗੱਲਬਾਤ। ਸਟਾਪ ਕਰ ਨਿਹੰਗ ਸਿੰਘ ਫੌਜਾਂ ਮੌਜੂਦ ਨੇ, ਸੋ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਬਹੁਤ ਨੌਜਵਾਨਾਂ ਨੂੰ ਮੈਂ ਸਵਾਲ ਕੀਤਾ ਇੱਕ ਕਿ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ? ਤੁਸੀਂ ਮੈਨੂੰ ਲੱਗਦਾ ਕਿ ਇੱਥੇ ਚਾਨਣਾ ਜ਼ਰੂਰ ਪਾਓਗੇ। ਇਹਨਾਂ ਨੌਜਵਾਨਾਂ ਨੂੰ ਦੱਸਣਾ ਪਏਗਾ ਸਾਨੂੰ ਆਉਣ ਵਾਲਾ ਇਤਿਹਾਸ ਜਾਂ ਪਿਛਲਾ ਇਤਿਹਾਸ ਜੋ ਵੀ ਹੈਗਾ ਕਿ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ।
ਤੇ ਪਹਿਲਾਂ ਤਾਂ ਵੀਰੇ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਨੌਜਵਾਨਾਂ ਨੂੰ ਸਵਾਲ ਪੁੱਛਿਆ ਜਾਂ ਪਤਾ ਲੱਗਿਆ, ਉਹਨਾਂ ਨੂੰ ਪਤਾ ਲੱਗੇ। ਮੇਰੇ ਹਿਸਾਬ ਨਾਲ ਜਿੱਦਾਂ ਆਪਾਂ ਹਾਲਾਤ ਦੇਖ ਰਹੇ ਹਾਂ, ਇਹ ਹੋਲਾ ਮਹੱਲਾ ਮੇਲੇ ਦੇ ਰੂਪ ਦੇ ਵਿੱਚ ਮੇਲਾ ਮੇਲਾ ਬਣ ਕੇ ਰਹਿ ਗਿਆ।
ਮੇਲਾ ਇੱਕ ਮੇਲਾ ਬਣ ਕੇ ਰਹਿ ਗਿਆ। ਹਾਂਜੀ
ਇਤਿਹਾਸ ਤਾਂ ਬਹੁਤ ਘੱਟ ਜਾਣੀ ਕਿ ਤਕਰੀਬਨ ਕੋਈ ਉਹ ਹੋਊਗਾ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਸਿੱਖ ਪੰਥ ਦੇ ਨੌਜਵਾਨ।
ਵਾਲੀ ਪੀੜ੍ਹੀ ਆ, ਜਵਾਨੀ ਆ, ਪਤਾ ਹੋਣਾ ਚਾਹੀਦਾ। ਗੁਰੂ ਮਹਾਰਾਜ ਨੇ ਹੋਲਾ ਮਹੱਲਾ ਮਨਾਇਆ ਸੀ ਔਰੰਗਜ਼ੇਬ ਜਦੋਂ ਕਿਹਾ ਸੀ ਕੋਈ ਵੀ ਮੇਰੇ ਤੋਂ ਵੱਡਾ ਨਹੀਂ ਹੈਗਾ, ਵੀ ਕੋਈ ਨਹੀਂ ਮਨਾ ਸਕਦਾ, ਕੋਈ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ। ਉਹ ਤਾਂ ਗੁਰੂ ਮਹਾਰਾਜ ਨੇ ਉਦੋਂ ਦਿੱਤਾ, ਹੁਕਮ ਦਿੱਤਾ। ਮਹਾਰਾਜ ਨੇ ਘੋੜਸਵਾਰੀ ਕਰੀ, ਪਾਲਕੀ ਘੋੜੇ ਲਿਆਂਦੇ, ਉਹਨਾਂ ਤੇ ਘੋੜਸਵਾਰੀ ਕਰੀ, ਗੱਤਕਾ ਖੇਡਿਆ, ਜਾਹੋ ਜਾਹੋ ਜਲਾਲ ਨਾਲ ਗੱਤਕਾ ਖੇਡਿਆ ਤੇ ਨਗਾਰਿਆਂ ਦੀ ਜੁਗਤਾਂ ਲਾਈਆਂ। ਤਾਂ ਉਹਨਾਂ ਨੂੰ ਦੱਸਿਆ ਵੀ ਹਾਂ, ਸਿੱਖ ਪੰਥ ਹੈ ਜਿਹੜਾ ਤੈਨੂੰ ਟੱਕਰ ਦੇ ਰਿਹਾ ਔਰੰਗਜ਼ੇਬ। ਤੇ ਉਹਦੇ ਰੂਪ ਦੇ ਵਿੱਚ ਮਹਾਰਾਜ ਨੇ ਹੋਲਾ ਮਹੱਲਾ ਮਨਾਇਆ ਜੀ ਤੇ ਹੋਲੇ ਮਹੱਲੇ ਦਾ ਰੂਪ ਦਿੱਤਾ, ਯਾਨੀ ਕਿ ਉਹਨੂੰ ਦੱਸਣ ਲਈ ਵੀ ਹਾਂ, ਇਹ ਸਿੱਖ ਕੌਮ ਆ, ਸਿੱਖ ਪੰਥ ਆ, ਜਿਹੜੇ ਤੇਰੇ ਬਰਾਬਰ ਸੀ ਜਾਂ ਤੇਰੇ ਤੋਂ ਉੱਪਰ ਆ। ਜਿਹੜਾ ਜਿਹੜਾ ਸਿੱਖ ਪੰਥ ਆ, ਜਿਹੜਾ ਖਾਲਸਾ ਪੰਥ ਆ, ਖਾਲਸਾ ਵੀ ਤੇਰੇ ਤੋਂ ਉੱਪਰ ਆ, ਕਿਤੇ ਵੀ ਆ, ਤੂੰ ਤਾਂ ਬਹੁਤ ਛੋਟਾ ਵਾ ਵੀ ਤੇ ਉਹਦੇ ਰੂਪ ਦੇ ਵਿੱਚ ਮੈਨੂੰ ਤਾਂ ਲੱਗਦਾ ਵੀ ਮੈਂ ਦੇਖਿਆ ਜਿੰਨਾ ਕੁ ਮੈਨੂੰ ਨੌਲੇਜ ਹੈ, ਜਿੰਨਾ ਕੁ ਮੈਨੂੰ ਲੱਗਿਆ, ਇਸ ਮੈਨੂੰ ਮਨ ਉਦਾਸ ਆ ਤੇ ਲਿਖ ਕੇ ਵੀ ਲਾਇਆ ਹੋਇਆ ਵਾ ਤੇ ਵੀ ਪ੍ਰਚਾਰਕਾਂ ਨੂੰ ਵੀ ਲੱਗਦਾ ਵੀ ਨੰਗੇ ਚੜਾਈ ਜਾਂਦੇ ਨੇ, ਜਿਵੇਂ ਹੋਲੇ ਮਹੱਲਾ ਮਨਾਉਣ ਨਹੀਂ ਆਉਂਦੇ ਤੇ ਦਾਗਾਂ ਕਰਨ ਨਹੀਂ ਆਉਂਦੇ ਹੈਗੇ, ਜਿਵੇਂ ਮਹਾਰਾਜ ਨੇ ਕਿਹਾ ਸੀ ਉਸ ਤਰ੍ਹਾਂ ਨਹੀਂ ਹੈਗਾ ਜੀ।
ਆਉਂਦੀ ਹੈ।
ਉਰੇ ਆ ਰਹੇ ਨੇ ਮੇਲਾ ਬਣਾ ਕੇ, ਮੈਂ ਵੀ ਆ ਰਿਹਾ, ਦੇਖ ਕੇ ਆਇਆ ਮੈਂ ਰਾਹ ਦੇ ਵਿੱਚ ਵੀ ਹੁੱਲੜਬਾਜ਼ੀ ਕਹਿਣਾ ਤਾਂ ਨਹੀਂ ਚਾਹੀਦਾ, ਪਰ ਜਿਵੇਂ ਮਨ ਉਦਾਸ ਹੁੰਦਾ ਦੇਖ ਕੇ, ਪਰ ਕਹਿਣਾ ਪੈਂਦਾ ਵਾ।
ਮੈਂ ਬਹੁਤ ਸਾਰੇ ਨੌਜਵਾਨਾਂ ਨੂੰ ਸਵਾਲ ਕੀਤੇ, ਲਗਭਗ ਵੀਹ ਨੌਜਵਾਨਾਂ ਨੂੰ ਮੈਂ ਜਾ ਚੁੱਕਿਆ। ਬਹੁਤਿਆਂ ਨੂੰ ਤੇ ਆਪਣੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਹੀ ਨਹੀਂ ਪਤਾ, ਜਾਂ ਬਹੁਤਿਆਂ ਨੂੰ ਪੰਜ ਪਿਆਰਿਆਂ ਦੇ ਨਾਵਾਂ ਦਾ। ਕੀ ਕਹਿਣਾ ਚਾਹੋਗੇ?
ਨੌਜਵਾਨੀ
ਕਮੀ ਕੀ ਸਮਝਦੇ ਹੋ ਕਿ ਪ੍ਰਚਾਰਕਾਂ ਦੀ ਕਮੀ ਆ ਜਾਂ ਮੋਬਾਈਲਾਂ ਨੇ ਬੇੜਾ ਗਰਕ ਕਰ ਦਿੱਤਾ ਨੌਜਵਾਨਾਂ ਦਾ?
ਸਾਰ ਸਾਰਿਆਂ ਨਾਲੋਂ ਵੱਡੀ ਕਮੀ ਨੌਲੇਜ ਦੀ। ਜਿਹੜੇ ਪ੍ਰਚਾਰ ਕਰਨਾ ਹੀ ਜ਼ਰੂਰੀ ਮੈਂ ਕਿ ਧਰਮ ਪ੍ਰਚਾਰ ਕਰਨਾ ਬਹੁਤ ਜ਼ਰੂਰੀ ਆ, ਉਹ ਕੋਈ ਨਹੀਂ ਕਰਦੇ। ਹੁਣ ਦੇਖੋ ਆਪੇ ਸਾਪੇ ਚੱਲਣ ਲੱਗ ਗਏ, ਠੀਕ ਆ, ਜਿੱਥੇ ਦਸਤਾਰ ਵੱਖਰੀ ਕਰੀ ਆ, ਨਾ ਤਾਂ ਮਹਾਰਾਜ ਗੁਰੂ ਪ੍ਰਕਾਸ਼ ਸਿੰਘ ਨੇ, ਨਾ ਸਿੰਘ ਸਾਹਿਬਾਨ ਸੀ ਉੱਥੇ। ਉਹਨਾਂ ਨੇ ਆਪਦੀ ਜੇਬ ਚੋਂ ਚਿੱਠੀ ਕੱਢ ਦਿੱਤੀ ਬਾਦਲ ਪਰਿਵਾਰ ਨੂੰ ਜਥੇਦਾਰ ਲਾ ਦਿੱਤਾ, ਸਿੱਖ ਕੌਮ ਦਾ ਬਣੂਗੀ। ਆਪਣੇ ਜਗੀਰ ਸਿੰਘ ਜੀ ਰੂਪ ਕਰਨਾ ਉਹਨਾਂ ਨੇ ਕੱਲ ਉਹਨਾਂ ਨੇ ਇੰਟਰਵਿਊ ਸੁਣੀ, ਉਹਨਾਂ ਨੇ ਸਪੀਚ ਵੀ ਬਹੁਤ ਵਧੀਆ ਦਿੱਤੀ ਆ ਵੀ ਆਉਂਦੇ ਟਾਈਮ ਦੇ ਵਿੱਚ ਆਪਣਾ ਸਾਰਾ ਕੁਝ ਬਦਲਿਆ ਜਾਊ, ਸਿੱਖ ਕੇਸ ਬਦਲੇ ਜਾਣਗੇ, ਦਸਤਾਰ ਬਦਲੀ ਜਾਊਗੀ, ਦਾੜੀ ਬਦਲੀ ਜਾਊਗੀ। ਉਹਨਾਂ ਨੇ ਇੰਨਾ ਸਟਰੋਂਗਲੀ ਸਪੀਚ ਦਿੱਤੀ, ਯਾਨੀ ਕਿ ਜਿਹੜੇ ਮੁੰਡਿਆਂ ਨੇ ਸੁਣਿਆ ਉਹਨੂੰ ਪਤਾ ਹੋਊਗਾ। ਤੇ ਮੈਂ ਇੱਥੇ ਤੱਕ ਕਹਿਣਾ ਆਪਣੇ ਪ੍ਰਚਾਰਕਾਂ ਦੀ ਪ੍ਰੋਬਲਮ ਆ, ਆਪ ਦੇ ਵਿੱਚ ਉਲਝੀ ਜਾਂਦੇ ਨੇ ਵੀ ਪ੍ਰਚਾਰ ਨਹੀਂ ਕਰ ਰਹੇ, ਉਹ ਉਹਦੇ ਤੋਂ ਸਿੱਧਾ ਲਾ ਰਹੇ ਆ, ਉਹਦੇ ਤੋਂ ਲਾ ਰਹੇ ਆ। ਪ੍ਰਚਾਰਕਾਂ ਨੂੰ ਚਾਹੀਦਾ ਵੀ ਵਧੀਆ ਨੌਜਵਾਨੀ ਨੂੰ ਸਾਂਭਣ, ਸਿੱਧੇ ਰਾਹੇ ਪਾਉਣ। ਅੰਮ੍ਰਿਤ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਖਾਲਸਾ ਪਿੰਡ ਕੱਢੀ ਸੀ ਉਦੋਂ, ਲੱਖਾਂ ਨੌਜਵਾਨ ਨਾਲ ਜੁੜੇ, ਹਜ਼ਾਰਾਂ ਨੌਜਵਾਨ ਨੇ ਅੰਮ੍ਰਿਤ ਛਕਾ ਕੇ ਅੰਮ੍ਰਿਤ ਸੰਚਾਰ ਕਰਿਆ, ਉਹਨਾਂ ਨੇ ਫਿਰ ਨਸ਼ਾ ਛੁਡਾਇਆ ਆਪਣਾ ਨੌਜਵਾਨ ਵੀਰਾਂ ਦਾ। ਸੋ ਉਹੋ ਜਿਹੇ ਹੀ ਉਪਰਾਲੇ ਕਰਨੇ ਚਾਹੀਦੇ ਨੇ ਸ਼੍ਰੋਮਣੀ
ਤੁਹਾਨੂੰ ਨਹੀਂ ਲੱਗਦਾ ਕਿ ਪ੍ਰਚਾਰਕ ਵੀ ਕਿਤੇ ਨਾ ਕਿਤੇ ਸਟੇਜਾਂ ਤੇ ਐਂਟਰਟੇਨਮੈਂਟ ਕਰ ਜਾਂਦੇ ਨੇ? ਜਿੱਦਾਂ ਕਿ ਜੋਨੀ ਬਾਬਾ ਜੀ ਕਹਿ ਦਿੰਦੇ ਕਈ ਵਾਰ ਕਿ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ, ਤੇ ਜਾਂ ਫਿਰ ਜਿੱਦਾਂ ਹੁਣ ਬੀਬੀ ਇੱਕ ਨਵੀਂ ਆ ਗਈ ਦਿੱਲੀ ਵਾਲੀ, ਉਹ ਕਹਿੰਦੀ ਪਜਾਮਾ ਫਟਿਆ ਹੋਇਆ, ਕੱਲ੍ਹ ਨੂੰ ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਗੱਲ ਹੀ ਨਹੀਂ। ਉੱਥੇ ਕਮੀ ਆ ਨਾ ਜੀ, ਉਹ ਉਹਨਾਂ ਨੇ ਇੱਕ ਉਹ ਮਜ਼ਾਕ ਬਣਾ ਲਿਆ ਕੀਰਤਨ ਨੂੰ। ਕੀਰਤਨ ਚਲੋ ਕੀਰਤਨ ਤਾਂ ਆਪਾਂ ਜੇ ਆਪਾਂ ਮੰਨੀਏ ਵੀ ਰਾਗਾਂ 'ਚ ਤਾਂ ਉਹਦੇ ਵਿੱਚ ਵਿਆਖਿਆ ਨਹੀਂ ਕਰ ਸਕਦੇ, ਚਲੋ ਉਹ ਗੱਲ ਵੱਖਰੀ ਆ। ਜਿਵੇਂ ਪ੍ਰਚਾਰਕ ਨੇ ਦੀਵਾਨ ਲੱਗਦੇ ਉਹ ਤਾਂ ਕਹਿ ਸਕਦੇ ਨਾ ਨੌਜਵਾਨਾਂ ਨੂੰ ਸਿੱਧੇ ਰਾਹ ਤੁਰੋ, ਪ੍ਰਚਾਰ ਕਰੋ ਨਾ ਕਰੋ, ਠੀਕ ਆ ਨਾ। ਲੋਕਾਂ ਦੀ ਉਹਨਾਂ ਨੂੰ ਹੋਰ ਹੀ ਪਾਸੇ ਲਾਈ ਜਾਂਦੇ ਨੇ। ਆਪਣਾ ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਜਿਹੜੀ ਆ ਚਿੱਟੀ ਸਿਉਂਕ ਚਿੰਬੜੀ ਹੋਈ ਆ ਨਾ ਜੀ ਇਹ ਸਿੱਖ ਪੰਥ ਨੂੰ, ਇਹ ਬਹੁਤ ਵੱਡੀ ਗੱਲ, ਇਹਨੂੰ ਲਾਉਣਾ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਕਰ ਰਹੇ ਨੇ, ਉਹਦੇ ਨਾਲ ਖੜੇ ਆ। ਪਰ ਜਿੱਥੇ ਆ ਕੇ ਗੱਲ ਉੱਥੇ ਮੁੱਕਦੇ ਆ ਕਿ ਇਹਨਾਂ ਨੇ ਐਂਟਰਟੇਨਮੈਂਟ ਬਣਾ ਲਿਆ, ਪ੍ਰਚਾਰ ਨਹੀਂ ਕਰਦੇ। ਬਸ ਉੱਥੇ ਆ ਵੀ ਕੋਈ ਉੱਧਰਲੀ ਗੱਲ ਚੱਕ ਲਈ, ਕੋਈ ਇੱਧਰਲੀ ਗੱਲ ਚੱਕ ਲਈ, ਵੀ ਉਹ ਨਹੀਂ ਕਰ। ਜਿੰਨਾ ਚਿਰ ਇੱਕ ਮੇਰੀ ਗੱਲ ਬੇਨਤੀ ਹੈ, ਜਿੰਨਾ ਟਾਈਮ ਅਕਾਲ ਤਖਤ ਤੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੁੰਦਾ, ਉਹਨਾਂ ਚਿਰ ਸਿੱਖ ਪੰਥ ਸਿੱਖ ਕੌਮ ਚੜ੍ਹਦੀ ਕਲਾ, ਕਿਉਂਕਿ ਸਿੱਖ ਦਸਮ ਗ੍ਰੰਥ ਹੀ ਆਪਾਂ ਨੂੰ ਚੜ੍ਹਦੀ ਕਲਾ ਵਾਲਾ ਬਣਾਉਂਦਾ। ਉਹ ਵਾਰਾਂ ਉਹਦੇ ਵਿੱਚ ਸ਼ਲੋਕ ਜੋ ਚੰਡੀ ਦੀ ਵਾਰ ਜਦੋਂ ਪੜ੍ਹਦੇ ਹਾਂ, ਪੜ੍ਹਦੇ ਹਾਂ ਆਪ, ਫਿਰ ਪਤਾ ਲੱਗਦਾ ਵੀ ਕੀ ਚੀਜ਼ ਆ। ਐਂ ਆਪਾਂ ਕਹਿ ਦਈਏ ਵੀ ਚਲੋ ਪ੍ਰਚਾਰਕ ਵੀ ਉਹ ਪ੍ਰਚਾਰ ਜੋ ਕਰਦੇ ਨੇ ਉਹ ਇਹੋ ਜਿਹਾ ਰਿਹਾ ਨਹੀਂ ਹੈਗਾ। ਜਿਹੜੇ ਆਪਣੇ ਵਧੀਆ ਪ੍ਰਚਾਰਕ ਨੇ ਉਹ ਕਹਿ ਉਹਨਾਂ ਦੀ ਕੋਈ ਸੁਣਦਾ ਨਹੀਂ ਹੈਗਾ, ਉਹਨਾਂ ਨੂੰ ਅੱਖਾਂ ਪਰੋਲੇ ਕਰਿਆ ਜਾਂਦਾ ਨੌਜਵਾਨਾਂ ਨੂੰ। ਕਈ ਢਾਡੀ ਨੇ ਜਾਂ ਹੋਰ ਲਾ ਲਓ ਦੀਵਾਨ ਲਾਉਂਦੇ ਨੇ, ਉਹਨਾਂ ਨੂੰ ਅੱਖਾਂ ਪਰੋਲੇ ਕਰਿਆ ਜਾਂਦਾ, ਉਹਨਾਂ ਨੂੰ ਕੋਈ ਸੁਣਦਾ ਨਹੀਂ। ਉਹਨਾਂ ਨੂੰ ਕਹਿ ਕੇ ਗਰਮ ਖਿਆਲੀ ਨੇ ਜੀ, ਇਹ ਗਰਮ ਖਿਆਲੀ ਕਹਿ ਕੇ ਉਹਨਾਂ ਨੂੰ ਉਹ ਕਰਿਆ ਜਾਂਦਾ, ਮਾੜੇ ਬਣਾਇਆ ਜਾਂਦਾ ਹੈ।
ਅੰਮ੍ਰਿਤਪਾਲ ਨੂੰ ਵੀ ਗਰਮ ਖਿਆਲੀ ਕਹਿ ਕੇ ਹੀ ਅਜੇ ਤੱਕ ਜੇਲ੍ਹ 'ਚ ਤਾੜਿਆ ਹੋਇਆ।
ਉਹੀ ਆ ਦੇਖੋ ਅਠਾਰਾਂ ਮਾਰਚ ਆ ਰਹੀ ਹੈ, ਮੈਨੂੰ ਤਾਂ ਲੱਗਦਾ ਇੰਨਾ ਚਿਰ ਨਹੀਂ ਪਤਾ ਹੋਣਾ, ਠੀਕ ਹੈ ਨਾ ਜੀ। ਮੈਂ ਜਦੋਂ ਮੈਂ ਕੋਈ ਲਾ ਕੇ ਕਹਿੰਦਾ ਆਪਣੇ ਪੰਜ ਸਿੰਘ ਜੱਥੇਦਾਰ, ਜਿਨ੍ਹਾਂ ਨੇ ਘਰੇ ਉਦਘਾਟਨ ਕੀਤਾ ਉਹਦਾ ਲਾਇਆ ਸੀ ਵੀ ਉਹ ਜਥੇਦਾਰ ਬਹੁਤ ਚੜ੍ਹਦੀ ਕਲਾ ਜੁੜੇ ਹੋਏ ਆ ਨਾਲ। ਤਾਂ ਸਾਡੇ ਇੱਕ ਤਾਂ ਡੇਰਾਵਾਦ ਬਹੁਤ ਤਕੜਾ ਜੀ, ਡੇਰਾਵਾਦ ਨੇ ਬਹੁਤ ਵੱਡਾ ਕੰਮ ਕਰਿਆ ਹੋਇਆ।
ਬਹੁਤ
ਸੋ ਮੇਰੀ ਤਾਂ ਇਹੀ ਸ਼੍ਰੋਮਣੀ ਕਮੇਟੀ ਤੋਂ ਜੇ ਆਵਾਜ਼ ਪਹੁੰਚੇ ਤਾਂ ਬੇਨਤੀ ਹੈ ਕਿ ਪ੍ਰਚਾਰ ਕਰੋ। ਸਿੱਖ ਪੰਥ ਢਹਿੰਦੀ ਕਲਾ ਨੂੰ ਜਾ ਰਹੀ ਆ, ਚੜ੍ਹਦੀ ਕਲਾ 'ਚ ਹੋਵੇ, ਇਹੀ ਅਰਦਾਸ ਬੇਨਤੀ ਕਰਕੇ ਆਵਾਂਗੇ। ਹੋਲੇ ਮਹੱਲੇ ਚੱਲੇ ਆ ਉੱਥੇ। ਸੋ ਬੇਨਤੀ ਆ ਜੀ,
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨ ਸੰਦੇਸ਼ ਇਹੀ ਹੈ ਕਿ ਵੱਧ ਤੋਂ ਵੱਧ ਬਾਣੀ ਪੜ੍ਹੋ, ਬਾਣੇ ਨਾਲ ਜੁੜੋ, ਬਾਣੀ ਨਾਲ ਜੁੜੋ, ਇਤਿਹਾਸ ਪੜ੍ਹੋ। ਇਤਿਹਾਸ ਆਪਣਾ ਬਹੁਤ ਵੱਡਾ ਵਾ। ਚਲੋ ਪਿਛਲਾ ਇਤਿਹਾਸ ਚਲੋ ਕੀ ਕਹਿਣਾ ਉਹਨੇ ਨਹੀਂ ਇੰਨਾ ਪੜ੍ਹਨਾ, ਚੁਰਾਸੀ ਵਾਲੇ ਦੇਖ ਲਓ, ਚੁਰਾਸੀ ਵਾਲੇ ਹੀ ਪੜ੍ਹ ਲਓ। ਚੁਰਾਸੀ ਵਾਲਾ ਨਹੀਂ ਪੜ੍ਹਨਾ ਤੁਸੀਂ ਖਾਲਸਾ ਦੀ ਹੀਰੀ ਯਾਦ ਕਰ ਲਓ, ਉਹਨਾਂ ਨੂੰ ਦੇਖ ਕੇ ਕੀ ਪਤਾ ਕੋਈ ਅੰਦਰੋਂ ਚੰਗਿਆਰੀ ਉੱਠ ਨੌਜਵਾਨਾਂ ਦੇ ਸਿੱਧੇ ਰਾਹੇ ਤੁਰ ਪੈਣ। ਸੋ ਬੇਨਤੀ ਆ ਆਪ ਨੌਜਵਾਨ ਵੀਰਾਂ ਨੂੰ ਵੱਧ ਤੋਂ ਵੱਧ।
ਸੋ ਕੀ ਨਾਮ ਦੱਸਿਆ ਸਰ ਆਪਣਾ? ਰਾਜਵਿੰਦਰ ਸਿੰਘ ਖਾਲਸਾ ਜੀ ਨੇ ਬਹੁਤ ਹੀ ਵਧੀਆ ਵਿਚਾਰਾਂ ਦੇ ਨਾਲ ਸਾਂਝ ਪਾਈ ਆ। ਸੋ ਉਹਨਾਂ ਨੇ ਦੱਸਿਆ ਕਿ ਹੋਲਾ ਮਹੱਲਾ ਜਿਹੜਾ ਕਿਉਂ ਮਨਾਇਆ ਜਾਂਦਾ ਹੈ, ਕਿ ਪੁਰਾਤਨ ਸਮਿਆਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਹ ਜੰਗਾਂ ਯੁੱਧਾਂ ਦੇ ਅਖਾੜੇ ਲਗਾਇਆ ਕਰਦੇ ਸਨ, ਜਿੱਥੋਂ ਕਿ ਹੋਲੇ ਦੇ ਨਾਲ ਮਹੱਲੇ ਦਾ ਨਾਮ ਪਾਇਆ ਗਿਆ ਔਰ ਅਖਾੜਿਆਂ ਦੇ ਨਾਲ ਪ੍ਰੈਕਟਿਸ ਕੀਤੀ ਜਾਂਦੀ ਸੀਗੀ ਕਿ ਤਲਵਾਰਬਾਜ਼ੀ ਦੀ, ਘੋੜ ਅੰਦਾਜ਼ੀ ਦੀ, ਤੀਰ ਕਮਾਨ ਦੀ, ਕਿਉਂਕਿ ਉਹ ਉਦੋਂ ਦੇ ਮੌਕੇ ਤੇ ਜਾਬਰ ਬੰਦਿਆਂ ਨੂੰ ਜਿਹੜਾ ਗੁਰੂ ਸਾਹਿਬ ਨੇ ਦੱਸਿਆ ਸੀਗਾ ਕਿ ਇਹ ਜਿਹੜਾ ਖਾਲਸਾ ਆ, ਖਾਲਸਾ ਤੇਰੇ ਪੈਰਾਂ ਥੱਲੇ ਅੱਗ ਵਿਛਾ ਦੇਗਾ। ਸੋ ਬਹੁਤ ਵੱਡਾ ਇਤਿਹਾਸ ਸੋ ਹੋਲੇ ਮਹੱਲੇ ਨੂੰ ਲੈ ਕੇ, ਸੋ ਨੌਜਵਾਨਾਂ ਨੂੰ ਅਵੇਅਰ ਹੋਣ ਦੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਕਿਤੇ ਨਾ ਕਿਤੇ ਉਹਨਾਂ ਨੇ ਜ਼ਿਕਰ ਕੀਤਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਦਾ, ਖਾਲਸਾ ਵੀਰ ਵਾਲਿਆਂ ਦਾ ਵੀ ਉਹਨੇ ਜ਼ਿਕਰ ਕੀਤਾ ਕਿ ਉਹਨਾਂ ਨੂੰ ਬਾਹਰ ਆਉਣ ਦੀ ਬਹੁਤ ਜ਼ਰੂਰਤ ਵਾ, ਕੌਮ ਨੂੰ ਸਾਂਭਣ ਦੀ ਜ਼ਰੂਰਤ ਆ। ਅਕਾਲ ਤਖਤ ਨੂੰ ਵੀ ਉਹਨਾਂ ਨੇ ਬੇਨਤੀ ਕੀਤੀ ਆ ਜਥੇਦਾਰ ਸਾਹਿਬ ਨੂੰ ਕਿ ਜਿਹੜੀ ਆ ਕੌਮ ਵੱਲ ਧਿਆਨ ਦਿੱਤਾ ਜਾਵੇ, ਨਾ ਕਿ ਸਟੇਜਾਂ ਤੇ ਇੱਕ ਦੂਜੇ ਨਾਲ ਤਾਨੇ ਮਿਹਣੇ ਕਰਨ ਦੀ ਬਜਾਏ ਨੌਜਵਾਨਾਂ ਨੂੰ ਜਿਹੜਾ ਆ ਕਿਤੇ ਨਾ ਕਿਤੇ ਇਤਿਹਾਸ ਦੇ ਨਾਲ ਜੋੜਿਆ ਜਾਵੇ। ਸੋ ਅਗਲੀ ਅਪਡੇਟ ਦੇ ਨਾਲ ਜਲਦੀ ਜੁੜ ਜਾਵਾਂਗੇ। ਮੈਂ ਹਾਂ ਸੁਖਨ ਨਾਨੋਵਾਲੀਆ, ਕੈਮਰਾਮੈਨ ਪਰਮਵੀਰ ਸਿੰਘ ਦੇ ਨਾਲ।